ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੇ ਮੇਰੇ Akaal Purakh ਵਾਹਿਗੁਰੂ ਜੀ, ਸਰਬ ਜਗਤ ਸੰਗਤ ਜੀ, ਸ੍ਰਿਸ਼ਟੀ ਦੇ ਵਿੱਚ, ਬ੍ਰਹਮਾਂਡ ਦੇ ਵਿੱਚ ਸਾਰੇ ਵਸਦਿਆਂ ਨੂੰ ਬਹੁਤ ਨਿਮਨ ਭਰੀ ਵੀ ਇਹੀ ਨਿਮਰਤਾ ਸਹਿਤ ਬੇਨਤੀ ਹੈ ਕਿ ਇਹ ਦਾਸ ਵਾਹਿਗੁਰੂ ਪਿਆਰਾ ਉਸ Akaal Purakh ਦਾ, ਬਾਬੇ ਨਾਨਕ ਦਾ, ਕਲਗੀਧਰ ਪਾਤਸ਼ਾਹ ਜੀ ਦਾ ਦਾਸ, ਇਹ ਵਾਹਿਗੁਰੂ ਦਾ ਪਿਆਰਾ। ਆਪ- ਆਪਾਂ ਸਿਰਫ ਤੁਹਾਨੂੰ ਮੈਂ ਕੋਈ ਸੰਦੇਸ਼ ਦੇਣ ਨਹੀਂ ਆਇਆ, ਨਾ ਹੀ ਕੋਈ ਹੁਕਮ ਕਰਨ ਆਇਆ ਅਤੇ ਨਾ ਹੀ ਕੋਈ ਸੇਧ ਦੇਣ ਆਇਆ। ਬਸ ਇੰਨੇ ਕੁ ਤੁਹਾਡੇ ਨਾਲ ਇਹ ਪਲ ਵੀ ਸਾਂਝੇ ਕਰਨ ਆਇਆ ਵੀ ਜੋ ਜੋ ਹੁਣ ਤੱਕ ਆਪਾਂ ਅਨੁਭਵ ਕੀਤਾ, ਆਪਾਂ ਸਿਰਫ ਉਹੀ ਤੁਹਾਡੇ ਨਾਲ ਸਾਂਝੇ ਕਰਨੇ ਆ ਅਤੇ ਜੋ ਆਪਾਂ ਮਹਿਸੂਸ ਕਰਦੇ ਸੀ ਅਤੇ ਉਹੀ ਕੁਛ ਹੋ ਰਿਹਾ ਅਤੇ ਜਿਹੜਾ ਕੁਛ ਹੋਣਾ ਅੱਗੇ ਅਤੇ ਉਹ ਸਾਂਝਾ ਕਰਾਂਗੇ। ਅਤੇ ਅਗਰ ਤੁਸੀਂ ਚਾਹੁੰਦੇ ਹੋ ਵੀ ਆਪਾਂ ਜਿਵੇਂ ਕਹਿ ਲਓ ਵੀ ਹਾਂ, ਸਾਨੂੰ ਪਤਾ ਲੱਗ ਗਿਆ ਵੀ ਹਾਂ ਅਗਲੇ ਸਮੇਂ ਵਿੱਚ ਸਾਡਾ ਕੁਛ ਮਾੜਾ ਹੋਣ ਵਾਲਾ ਹੈ, ਨੁਕਸਾਨ ਹੋਣ ਵਾਲਾ ਹੈ, ਤਾਂ ਅਸੀਂ ਉਸ ਤੋਂ ਟਲ ਜਾਈਏ, ਟਲ ਸਕਦੇ ਹਾਂ, ਪਰ ਕਿਹਦੀ ਸਹਾਇਤਾ ਨਾਲ? ਸਿਰਫ ਉਸ ਮਾਲਕ ਦੀ, ਉਸ Akaal Purakh ਵਾਹਿਗੁਰੂ ਜੀ ਦੀ ਸਹਾਇਤਾ ਨਾਲ, ਬਸ ਹੋਰ ਕੋਈ ਨਹੀਂ। ਨਾ ਮੈਂ, ਨਾ ਤੂੰ, ਨਾ ਕੋਈ ਹੋਰ। ਜਗਤ ਵਿੱਚ ਕੋਈ ਐਸਾ ਨਹੀਂ, ਜਗਤ ਦੇ ਵਿੱਚ ਜਗਤ ਦੇ ਵਿੱਚ ਉੱਚ ਤੋਂ ਉੱਚ ਅਧਿਕਾਰੀ ਕੋਈ ਐਸਾ ਨਹੀਂ ਉਸ ਤੋਂ ਉੱਤੇ। ਸਭ ਤੋਂ ਪਹਿਲਾਂ ਸਾਨੂੰ ਇਹੀ ਇਹੀ ਸਵੀਕਾਰ ਕਰਨਾ ਪੈਣਾ। ਭਲਿਓ, ਤੁਸੀਂ ਜਿੱਡੇ ਮਰਜ਼ੀ ਬਣ ਜਾਓ, ਉਸ ਤੋਂ ਉੱਤੇ ਨਹੀਂ ਹੋ ਸਕਦੇ। ਅਤੇ ਅਸੀਂ ਪਤਾ ਨਹੀਂ ਕਿੰਨੇ ਉੱਚੇ ਹੋਣ ਦੀ ਕੋਸ਼ਿਸ਼ ਕਰ ਰਹੇ ਹਾਂ ਅਤੇ ਹੁਣ ਉਸਨੇ ਮਾਲਕ ਨੇ ਆਪਣਾ ਜਦੋਂ ਹੁਣ ਰੰਗ ਦਿਖਾਉਣਾ ਹੈ ਤਾਂ ਤੁਹਾਨੂੰ ਸਾਰਿਆਂ ਦੀਆਂ ਅੱਖਾਂ ਜਾਂ ਤਾਂ ਕਿਸੇ ਦੀਆਂ ਖੁੱਲ੍ਹੀਆਂ ਰਹਿ ਜਾਣੀਆਂ ਜਾਂ ਕਿਸੇ ਦੀਆਂ ਬੰਦ ਹੋ ਜਾਣੀਆਂ ਨੇ। ਖੈਰ, ਮੈਂ ਕਿਸੇ ਨੂੰ ਡਰਾਉਣ ਨਹੀਂ ਆਇਆ, ਨਾ ਕੁਛ ਕਰਨ ਆਇਆ। ਸਿਰਫ ਆਪਾਂ ਆਪ ਜੀ ਨੂੰ ਪਹਿਲਾਂ ਹੀ ਬੇਨਤੀ ਕਰ ਚੁੱਕੇ ਹਾਂ, ਆਪਾਂ ਸਿਰਫ ਆਪਣੇ ਅਨੁਭਵ ਜੋ ਉਸ ਮਾਲਕ ਦੇ ਨਾਲ ਆਪਾਂ ਪ੍ਰੇਮ ਵਿਚਾਰ ਕਰਦੇ ਹੋਏ ਮਹਿਸੂਸ ਕਰਦੇ ਹਾਂ ਵੀ ਐਵੇਂ ਐਵੇਂ ਹੋ ਸਕਦਾ ਅਤੇ ਉਹ ਹੋਣਾ। ਅਤੇ ਜਿਹੜੇ ਜਿਹੜੇ ਅੱਜ ਦੇ ਸਮੇਂ ਦੇ ਵਿੱਚ ਇੱਕ ਉਹ ਐਸਟ੍ਰੋਲੋਜੀ ਜਾਂ ਸਾਦੀ ਭਾਸ਼ਾ ਕਹੋ ਜੋ ਜੋਤਸ਼ੀ ਕਹਿ ਦਿੰਦੇ ਆਪਾਂ, ਜੋਤਸ਼ੀ ਆਪਾਂ ਕਹਿ ਸਕਦੇ ਹਾਂ ਵੀ ਸਾਡੀ ਸਹਾਇਤਾ ਕਰ ਸਕਦਾ, ਪਰੰਤੂ ਸਾਨੂੰ ਉਸ ਬਿਪਤਾ ਤੋਂ ਟਾਲ ਨਹੀਂ ਸਕਦਾ। ਟਾਲ ਕੌਣ ਸਕਦਾ? ਸਿਰਫ ਉਹੀ।
ਅਤੇ ਬਾਕੀ ਅੱਜ ਆਪ ਜੀ ਨਾਲ ਕੁਛ ਵਿਚਾਰ ਸਾਂਝੇ ਕਰਨੇ ਆ, ਬਚਨ ਸਾਂਝੇ ਕਰਨੇ ਆ, ਜੋ ਉਸ ਮਾਲਕ ਦੇ ਨਾਲ ਹੀ ਨੇ, ਕਿਉਂਕਿ ਮੇਰੇ ਨਾਲ ਕਦੇ ਵੀ ਕੋਈ ਸ਼ਬਦ ਨਹੀਂ ਜੁੜਿਆ ਅਤੇ ਨਾ ਹੀ ਕਦੇ ਮੈਂ ਜੋੜਾਂਗਾ। ਸਿਰਫ ਅਗਰ ਆਪ ਜੀ ਨਾਲ ਕੋਈ ਬਚਨ ਸਾਂਝੇ ਕਰੀਏ, ਉਹਦੇ ਸਿਫਤ ਦੇ ਹੋਣਗੇ। ਕੁਛ ਵੀ ਹੋਵੇ, ਬਦਲਾਅ ਹੋਵੇ, ਕੁਛ ਵੀ ਆਪਾਂ ਸਹੀ ਕਰਨਾ ਹੋਵੇ, ਸਿਰਫ ਉਸ ਮਾਲਕ ਦੀ ਹੀ ਸ੍ਰਿਸ਼ਟੀ ਨੂੰ ਆਪਾਂ ਸਹੀ ਕਰਨਾ। ਨਹੀਂ, ਜਦੋਂ ਮਾਲਕ ਨੇ ਆਪਣੀ ਸ੍ਰਿਸ਼ਟੀ ਨੂੰ ਸਹੀ ਕਰਨ 'ਤੇ ਆ ਗਏ ਨਾ, ਤਾਂ ਉਸਨੇ ਸਿਰਫ ਫਿਰ ਸਹੀ, ਸਿਰਫ ਸਹੀ ਹੀ ਕਰਨੇ ਆ, ਬਾਕੀ ਗਲਤਾਂ ਨੂੰ ਸਾਰਿਆਂ ਨੂੰ ਥੱਲੇ ਕਰ ਦੇਣਾ। ਅਤੇ ਬਾਕੀ ਬਸ ਇੱਕ ਦੋ ਮਿੰਟਾਂ ਦੇ ਵਿੱਚ ਹੀ ਮੈਂ ਆਪਣੇ ਜਿਹੜੇ ਵਿਚਾਰ ਨੇ ਤੁਹਾਡੇ ਨਾਲ ਸਾਂਝੇ ਕਰਾਂਗਾ। ਬਸ ਤੁਸੀਂ ਬੇਨਤੀ ਇਹੀ ਹੈ ਵੀ ਗੌਰ ਨਾਲ ਵਿਚਾਰ ਸਾਂਝੇ ਆਪਣੇ ਸੁਣ ਕੇ, ਸਰਵਣ ਕਰਕੇ ਉਹਨਾਂ ਨੂੰ ਉਦਾਹਰਨ ਕਰ ਲਓ, ਨਹੀਂ ਤਾਂ ਗੁਰਮੁਖ ਪਿਆਰਿਓ, ਉਸ ਅਕਾਲ ਪੁਰਖ ਨੇ ਜੋ ਸਿਰਜਿਆ, ਸੋਚਿਆ, ਤੁਹਾਨੂੰ ਪਤਾ ਨਹੀਂ ਲੱਗਣਾ ਕੀ ਤੋਂ ਕੀ ਹੋਈ ਜਾ ਰਿਹਾ। ਅਤੇ ਬਾਕੀ ਹਰ ਇੱਕ ਸ਼ਬਦ ਹੀ ਉਸ ਮਾਲਕ ਦੀ ਸਿਫਤ ਦੇ ਵਿੱਚ ਨਿਕਲੇ, ਮੇਰੀ ਵੀ ਇਹੀ ਅਰਦਾਸ ਬੇਨਤੀ ਰਹਿੰਦੀ ਹੈ। ਤੁਸੀਂ ਵੀ ਹਮੇਸ਼ਾ ਇਹੀ ਕਰੋ, ਚੰਗਾ ਬੋਲੋ, ਮੰਦਾ ਨਾ ਬੋਲੋ। ਅਤੇ ਜਿਵੇਂ ਜਿਵੇਂ ਆਪਾਂ ਹੌਲੀ ਹੌਲੀ, ਜਿਵੇਂ ਆਪਾਂ ਇਨਸਾਨ ਨੇ, ਮਨੁੱਖ ਨੇ, ਸਾਨੂੰ ਪਹਿਲਾਂ ਤਾਂ ਸਾਨੂੰ ਮਨੁੱਖ ਹੀ, ਮਨੁੱਖਾ ਜਨਮ ਹੀ ਇੰਨਾ ਵਡਮੁੱਲਾ ਮਿਲਿਆ ਉਸ ਮਾਲਕ ਦਾ, ਉਹਦਾ ਹੀ ਇੰਨਾ ਸ਼ੁਕਰ ਹੋਣਾ ਚਾਹੀਦਾ। ਇਹ ਜਿਹੜੀ ਇਹ ਸਰੂਪ ਹੈ, ਇਹ ਮੇਰਾ ਸਰੂਪ ਹੈ, ਤੇਰਾ ਸਰੂਪ ਹੈ, ਇਹ ਜਗਤ ਦਾ ਸਰੂਪ ਹੈ ਜਿਹੜਾ, ਇਹ ਮਾਲਕ ਦਾ ਹੀ ਸਰੂਪ ਹੈ ਇਹ। ਪਰੰਤੂ ਅਸੀਂ ਨਕਾਰ ਦਿੰਦੇ ਹਾਂ, ਨਹੀਂ ਕਿਉਂ? ਕਿਉਂਕਿ ਅਸੀਂ ਹਉਮੈ ਦੇ ਵਿੱਚ। ਉਹ ਖੈਰ ਨਹੀਂ ਸਮਝ ਲੱਗਣਾ ਸਾਨੂੰ, ਨਹੀਂ ਸਮਝ ਲੱਗਣਾ। ਅਤੇ ਬਾਕੀ ਹੌਲੀ ਹੌਲੀ ਜਿਵੇਂ ਇਨਸਾਨ ਨੇ ਵਿਕਸਿਤ ਕੀਤੀਆਂ, ਖੋਜਾਂ ਕੱਢੀਆਂ ਆਪਣੀਆਂ, ਜੋ ਜੋ ਟੈਕਨੋਲੋਜੀਆਂ ਨਾਲ ਆਪਣਾ ਵਿਗਿਆਨੀਆਂ ਨੇ ਜੋ ਵੀ ਖੋਜਾਂ ਕੀਤੀਆਂ, ਚਾਹੇ ਲਾਈਟ ਹੈ, ਪੱਖਾ ਹੈ, ਇਹ ਬਿਜਲੀ, ਪਾਣੀ, ਕਾਰ, ਹਵਾਈ ਜਹਾਜ਼, ਪਾਣੀ ਦੇ ਜਹਾਜ਼, ਟ੍ਰੇਨਸ, ਕਾਰਸ, ਵਹੀਕਲਸ, ਆ mobile phone, internet, social media app ਹੋ ਗਏ, ਹੈ ਨਾ। ਹੁਣ ਤਾਂ ਕਹਿੰਦੇ ਪਹਿਲਾਂ ਤਾਂ ਵੀ ਹੌਲੀ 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 ਵੀ ਮਨੁੱਖ ਸ੍ਰਿਸ਼ਟੀ ਦੇ ਉੱਪਰ ਸੀ, ਧਰਤੀ ਦੇ ਉੱਪਰ ਸੀ, ਧਰਤੀ ਦੀ ਸਤ੍ਹਾ ਦੇ ਉੱਪਰ ਹੀ ਖੋਜਾਂ ਕਰਦਾ ਸੀ। ਚਲੋ ਫਿਰ ਉਸਨੇ ਅਸਮਾਨ 'ਤੇ ਕਰ ਲਈ, ਭਾਵ ਕਿ ਮਤਲਬ ਕਿ ਜਿਵੇਂ ਹਵਾਈ ਜਹਾਜ਼ ਦੀ ਕਰ ਲਈ ਖੋਜ। ਅਤੇ ਹਵਾਈ ਜਹਾਜ਼ ਤੋਂ ਬਾਅਦ ਫਿਰ ਹੁਣ ਆਪਾਂ ਤਾਂ ਬ੍ਰਹਮਾਂਡ ਦੇ ਵਿੱਚ ਪਹੁੰਚ ਗਏ ਭਲਿਓ। ਅਤੇ ਹੁਣ ਗੱਲ ਜਿਹੜੇ ਇੱਕ ਮਾਫ ਕਰਨਾ, ਜਿਹੜੇ ਕਹਿੰਦੇ ਨਾ ਵੀ ਸਿਰਫ ਇੱਕ ਪੰਜਾਬ ਦਾ ਹੀ ਰੌਲਾ ਲੈ ਕੇ ਰੌਲਾ ਲੈ ਕੇ ਬਹਿ ਰਹੇ ਪੰਜਾਬ, ਪੰਜਾਬ, ਪੰਜਾਬ ਦਾ ਨਹੀਂ ਗੁਰਮੁਖ ਪਿਆਰਿਓ, ਮੇਰੇ ਵਾਹਿਗੁਰੂ ਦੇ ਪਿਆਰਿਓ, ਪੰਜਾਬ ਨਹੀਂ, ਹੁਣ ਤਾਂ ਪੂਰੀ ਬ੍ਰਹਮਾਂਡ ਦੀ ਗੱਲ ਹੈ। ਉਸਨੇ ਮਾਲਕ ਨੇ, ਅਕਾਲ ਪੁਰਖ ਨੇ ਸੈੱਟ ਕਰਨਾ ਤਾਂ ਪੂਰਾ ਬ੍ਰਹਮਾਂਡ ਕਰਨਾ।
ਅਤੇ ਉਸ ਤੋਂ ਬਾਅਦ ਜਿਵੇਂ ਮੋਟਾ ਮੋਟਾ ਲਗਾ ਲਓ ਆਪਾਂ, ਬਾਕੀ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤੀਆਂ ਨੇ। ਵੀ ਇੱਕ ਇੱਕ ਬੇਨਤੀ ਹੋਰ ਵੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਇੱਕ ਸਾਡਾ ਜਨਮ ਅਤੇ ਮਰਨ ਹੁੰਦਾ, ਉਹ ਜਨਮ ਮਰਨ ਤਾਂ ਉਸ ਮਾਲਕ ਵਾਹਿਗੁਰੂ Akaal Purakh ਦੇ ਹੱਥ 'ਚ ਹੈ। ਜਨਮ ਮਰਨ ਉਸ ਮਾਲਕ Akaal Purakh ਵਾਹਿਗੁਰੂ ਜੀ ਦੇ ਹੱਥ 'ਚ ਹੈ। ਅਤੇ ਅਸੀਂ ਅਸੀਂ ਉਸਨੂੰ ਮਾਰਨ ਵਾਸਤੇ ਕੀ ਕੀ ਸ਼ਸਤਰ, ਕੀ ਕੀ ਵੈਪਨਸ, ਕੀ ਕੀ ਐਟਮ ਬੋਮਸ, ਕਿਹੜੇ ਪਰਮਾਣੂ ਹਥਿਆਰ ਜੋ ਅੱਜ ਚੱਲ ਹੀ ਰਹੇ ਨੇ, ਸਭ ਨੂੰ ਪਤਾ, ਸਭ ਜਾਣੀ ਜਾਣੋ ਤੁਸੀਂ, ਹੈ ਨਾ। ਸੋਸ਼ਲ ਮੀਡੀਆ ਭਾਈ ਜੰਤਰ ਦਾ ਤੁਸੀਂ ਵੀ ਕਰਦੇ ਹੀ ਹੋ ਇਸਤੇਮਾਲ। ਕਦੋਂ ਦਾ ਦਾਸ ਇਸ ਵਾਹਿਗੁਰੂ ਨੇ, ਜਦੋਂ ਦੀ ਦੋ ਹਜ਼ਾਰ ਬਾਈ ਦੀ ਉਹ ਜੰਗ ਲੱਗੀ, ਰੂਸ ਯੂਕਰੇਨ ਦੀ ਜੰਗ ਲੱਗੀ ਉਦੋਂ ਦਾ, ਫਿਰ ਗਾਜ਼ਾ ਇਜ਼ਰਾਈਲ ਵਾਲਿਆਂ ਦੀ, ਪੈਲੇਸਤੀਨ ਵਾਲਿਆਂ ਦੀ ਲੱਗੀ, ਉਹਨਾਂ ਨੂੰ ਬੜੇ ਆਪਾਂ ਉਸ ਮਾਲਕ ਦੇ ਸੰਦੇਸ਼ ਲਿਖ ਕੇ ਹੀ ਭੇਜੇ। ਅਤੇ ਹੁਣ ਈਰਾਨ ਇਜ਼ਰਾਈਲ ਦੀ ਚੱਲ ਰਹੀ ਹੈ ਜੰਗ ਲੜਾਈ, ਅਤੇ ਵਿੱਚ ਹੁਣ ਅਮੈਰੀਕਾ ਦਾ ਵੀ ਆ ਗਿਆ। ਅਤੇ ਭਲਿਓ ਉਸ ਮਾਲਕ ਦੇ ਹੁਕਮ ਵਿੱਚ ਹੀ ਹੋਣਾ ਜੋ ਹੋਣਾ। ਉਹ ਮਾਲਕ ਨੇ ਤੁਹਾਨੂੰ ਇੱਕ ਸਦਬੁੱਧੀ ਦਿੱਤੀ, ਇਸ ਜਿਹੜਾ ਜਨਮ ਦਿੱਤਾ, ਇਹ ਮਨੁੱਖਾ ਜੀਵਨ ਸਾਨੂੰ ਕਿਉਂ ਮਿਲਿਆ ਸਾਨੂੰ ਇਹ ਨਹੀਂ ਪਤਾ। ਇਹ ਮਨੁੱਖਾ ਜੀਵਨ ਸਾਨੂੰ ਇਹ ਮੁਕਤੀ ਪਾਉਣ ਲਈ ਮਿਲਿਆ। ਪਤਾ ਨਹੀਂ ਕਿੰਨੇ ਕਿੰਨੇ ਅਸੀਂ ਯੁੱਗਾਂ ਤੋਂ ਚੱਲਦੇ ਆ ਰਹੇ ਹਾਂ, ਚੱਲਦੇ ਆ ਰਹੇ ਹਾਂ, ਕਿਹੋ ਜਿਹੀਆਂ ਜੂਨਾਂ 'ਚੋਂ ਨਿਕਲ ਕੇ ਕਰਕੇ ਅੱਜ ਮਨੁੱਖਾ ਜਨਮ ਜੀਵਨ ਮਿਲਿਆ ਤਾਂ ਅਸੀਂ ਫੇਰ ਵੀ ਬੇਕਦਰੀ ਕਰ ਰਹੇ ਹਾਂ। ਅਤੇ ਅੱਜ ਦੇ ਸਮੇਂ ਵਿੱਚ ਸਾਨੂੰ ਜਿਹੜਾ ਜਦੋਂ ਤੱਕ ਉਸ ਮਾਲਕ ਦਾ ਨਾਮ ਨਹੀਂ ਲਊਗਾ ਨਾ ਕੋਈ, ਮੇਰੇ ਵੱਲੋਂ ਕੋਈ ਧੱਕਾ ਨਹੀਂ, ਇਹ ਸਿਰਫ ਉਸ ਮਾਲਕ ਦੀਆਂ ਸਿਫਤਾਂ ਮੈਂ ਦੱਸ ਰਿਹਾ ਤੁਹਾਨੂੰ, ਮਾਲਕ ਦਾ ਹੀ ਹੁਕਮ ਦੱਸ ਰਿਹਾ ਤੁਹਾਨੂੰ, ਹੋਰ ਕੁਛ ਨਹੀਂ। ਮੇਰੇ ਵੱਲੋਂ ਇੱਕ ਸ਼ਬਦ ਮੇਰੇ ਵੱਲੋਂ ਨਹੀਂ, ਕਿਉਂਕਿ ਮੇਰੀ ਕੋਈ ਔਕਾਤ ਨਹੀਂ ਵੀ ਮੈਂ ਕਿਸੇ ਨੂੰ ਭਾਈ ਬੋਲ ਸਕਾਂ, ਠੀਕ ਹੈ। ਮੈਂ ਤਾਂ ਇੱਕ ਨਿਮਾਣਾ ਜਿਹਾ ਨੌਕਰ ਹਾਂ ਉਹਦਾ, ਜੋ ਸਿਰਫ ਉਸਦਾ ਸੰਦੇਸ਼ ਹੀ ਦੱਸ ਰਿਹਾ ਤੁਹਾਨੂੰ ਵੀ ਅਗਰ ਭਲਿਓ ਇਸ ਤਰ੍ਹਾਂ ਚੱਲ ਪਓਗੇ ਤਾਂ ਵਾਹਿਗੁਰੂ ਵਾਹਿਗੁਰੂ ਹੋ ਜਾਏਗਾ, ਬਚਾਅ ਹੋ ਜਾਏਗਾ। ਨਹੀਂ ਉਸ ਮਾਲਕ ਨੇ ਜੋ ਤੈਅ ਕਰਕੇ ਰੱਖਿਆ ਉਹ ਤੁਹਾਨੂੰ ਪਤਾ ਨਹੀਂ ਲੱਗਣਾ। ਇਹ ਜਿਹੜਾ ਇਹ ਤੁਸੀਂ ਆਹ ਯੰਤਰ ਵਰਤਦੇ ਹੋ, ਫੋਨ ਵਰਤਦੇ ਹੋ, ਇੰਟਰਨੈਟ ਵਰਤਦੇ ਹੋ, ਇਹ ਪਾਣੀ, ਜਲ ਥਲ, ਇਹ ਜਹਾਜ਼, ਇਹ ਵੈਪਨ, ਇਹ ਪਰਮਾਣੂ ਬੰਬ, ਇਹ ਪਰਮਾਣੂ ਬੰਬ ਕਿਹਦੇ ਵਾਸਤੇ? ਇੱਕ ਇਨਸਾਨ ਨੂੰ ਮਾਰਨ ਵਾਸਤੇ, ਉਹ ਜਿਹਦਾ ਜਨਮ ਮਰਨ ਹੀ ਉਸ ਮਾਲਕ ਦੇ ਹੱਥ 'ਚ ਹੈ। ਮਾਲਕ ਨੇ ਹੁਕਮ ਕੀਤਾ ਵੀ ਭਾਈ ਵੈਪਨ ਤੂੰ ਬਣਾਏ ਨੇ ਤਾਂ ਠੀਕ ਹੈ ਭਾਈ, ਫਿਰ ਵਰਤ।
ਕਿੱਥੇ ਵਰਤੇਂਗਾ ਤੂੰ ਧਰਤੀ ਮਾਂ 'ਤੇ? ਉਹ ਧਰਤੀ ਮਾਂ ਹੈ, ਜਦੋਂ ਕਹਿੰਦੇ ਮਾਂ ਸਭ ਨੂੰ ਪਤਾ, ਜਦੋਂ ਮਾਂ ਇੱਕ ਉਹ ਹੁੰਦੀ ਹੈ ਗਰਭ ਦੇ ਵਿੱਚ ਬੱਚਾ ਹੁੰਦਾ, ਤਾਂ ਕਹਿੰਦੇ ਅਗਰ ਬੱਚੇ ਨੂੰ ਕੋਈ ਸੱਟ ਪੇਟ ਲੱਗ ਜੇ ਤਾਂ ਮਾਂ ਵਿਲਕਰਾਂਦੀ ਹੈ, ਕੁਰਲਾਉਂਦੀ ਹੈ ਵੀ ਮੇਰਾ ਬੱਚਾ। ਅਤੇ ਅਸੀਂ ਤਾਂ ਇਸ ਜਗਤ, ਇਸ ਧਰਤੀ ਮਾਂ 'ਤੇ ਰਹਿ ਰਹੇ ਹਾਂ, ਧਰਤੀ ਮਾਂ 'ਤੇ ਰਹਿ ਰਹੇ ਹਾਂ। ਅਤੇ ਧਰਤੀ ਮਾਂ 'ਤੇ ਜਦੋਂ ਐਡੇ ਐਡੇ ਬੰਬ, ਉਹ ਪਾਣੀ ਗੰਦਾ ਕਰਤਾ, ਕੀ ਕੀ ਕਰਤਾ ਅਸੀਂ। ਐਡੇ ਐਡੇ ਬੰਬ ਸੁੱਟਾਂਗੇ, ਐਡੀਆਂ ਐਡੀਆਂ ਮਿਜ਼ਾਈਲਾਂ ਸੁੱਟਾਂਗੇ, ਐਡੇ ਐਡੇ ਅਗਰ ਮੰਨ ਲਓ ਪਰਮਾਣੂ ਬੰਬ ਹੀ ਸੁੱਟਤਾ ਤਾਂ ਪਤਾ ਨਹੀਂ ਕਿੰਨੀਆਂ ਯੁੱਗਾਂ ਤੱਕ ਕੋਈ ਪੈਦਾਵਾਰ ਨਹੀਂ ਹੋਣੀ ਕਿਸੇ ਦੀ। ਬਾਤਾਂ ਤੁਹਾਡੇ ਨਾਲ ਕਰਨ ਦੀਆਂ ਬਹੁਤ ਨੇ, ਸਿਰਫ ਇਹੀ ਹੈ, ਅਗਰ ਤੁਸੀਂ, ਤੁਹਾਨੂੰ ਮੈਂ ਇਹੀ ਨਿਮਰਤਾ ਸਹਿਤ ਬੇਨਤੀ ਕਰਦਾ, ਅਗਰ ਇਸ ਸ੍ਰਿਸ਼ਟੀ ਨੂੰ ਬਚਾਉਣਾ ਹੈ, ਅਗਰ ਉਸ ਮਾਲਕ ਦੀ ਸ੍ਰਿਸ਼ਟੀ ਨੂੰ ਬਚਾਉਣਾ ਚਾਹੁੰਦੇ ਹੋ, ਅਗਰ ਇਸ ਪੂਰੀ ਬਨਸਪਤੀ, ਪੂਰੇ ਬ੍ਰਹਮਾਂਡ ਨੂੰ ਬਚਾਉਣਾ ਚਾਹੁੰਦੇ ਹੋ, ਅਤੇ ਜਿਵੇਂ ਜਿਵੇਂ ਹੁਣ ਚੱਲ ਰਹੇ ਆ ਸਭ ਕੁਝ ਚੱਲੇ, ਇਹ ਚਾਹੁੰਦੇ ਹੋ ਵੀ ਸਭ ਕੁਝ ਜੋ ਸਾਨੂੰ ਸਹੂਲਤਾਂ ਮਿਲੀਆਂ ਹੋਈਆਂ ਨੇ ਇਹ ਸਾਡੇ ਕੋਲ ਰਹਿਣ, ਤਾਂ ਤੁਹਾਨੂੰ ਮੇਰਾ ਸਾਥ ਦੇਣਾ ਪੈਣਾ। ਮੈਂ ਆਪਣੇ ਨਾਲ ਨਹੀਂ ਜੋੜ ਰਿਹਾ ਤੁਹਾਨੂੰ, ਆਪਾਂ ਸਿਰਫ ਇਹੀ ਚਾਹੁੰਦੇ ਹਾਂ ਵੀ ਕਿਵੇਂ ਸਾਡਾ ਅਸੀਂ ਬਚਾ ਸਕਦੇ ਹਾਂ ਸਭ ਨੂੰ, ਚਾਹੇ ਉਹ ਜਾਨਵਰ ਹੈ, ਚਾਹੇ ਪੰਛੀ ਹੈ, ਚਾਹੇ ਪਾਣੀ ਦੇ ਜੀਵ ਨੇ, ਚਾਹੇ ਅਸੀਂ ਹਾਂ ਮਨੁੱਖ ਹਾਂ, ਚਾਹੇ ਆਹ ਕੁਦਰਤੀ ਸਾਡੇ ਰੁੱਖ ਨੇ ਯਾਰ, ਜਿਨ੍ਹਾਂ ਤੋਂ ਅਸੀਂ ਆਕਸੀਜਨ ਲੈਂਦੇ ਹਾਂ। ਸਾਡੇ ਜਿਉਂਦੇ ਜੀ ਮਨਾਂ 'ਚ ਅੱਗਾਂ ਲੱਗੀਆਂ ਹੋਈਆਂ ਨੇ, ਅੱਗਾਂ ਲੱਗੀਆਂ ਹੋਈਆਂ ਨੇ, ਅੱਗ ਲੱਗੀ ਹੋਈ ਹੈ ਸਾਡੇ ਮਨਾਂ 'ਚ ਵੀ ਅਸੀਂ ਕਿਸੇ ਨੂੰ ਖੁਸ਼ ਨਹੀਂ ਦੇਖ ਸਕਦੇ। ਅਤੇ ਮਾਲਕ ਕਹਿੰਦਾ ਠੀਕ ਹੈ ਫਿਰ, ਜੇ ਜਿਉਂਦੇ ਜੀ ਸੜ ਰਹੇ ਆ ਨਾ, ਤੂੰ ਆਪਣੇ ਮਨ ਦੇ ਅੰਦਰ ਅੱਗ ਬਾਲੀ ਹੈ, ਤਾਂ ਤੈਨੂੰ ਬਾਹਰ ਵੀ ਤਾਂ ਫਿਰ ਮੈਂ ਅੱਗ ਹੀ ਦਿਖਾਊਂਗਾ। ਹੁਣ ਤੁਹਾਨੂੰ ਪਤਾ ਹੀ ਹੈ ਚਾਰ ਚੁਫੇਰੇ ਅੱਗ ਹੀ ਘੁੰਮ ਰਹੀ ਹੈ। ਅਤੇ ਬਾਕੀ ਪਿਆਰਿਓ ਵਾਹਿਗੁਰੂ ਜੀ, ਮੈਂ ਤਾਂ ਇਹੀ ਬੇਨਤੀ ਕਰ ਸਕਦਾ ਤੁਹਾਨੂੰ ਸਭਨਾਂ ਨੂੰ ਵੀ ਹਲੇ ਵੀ ਸਮਾਂ ਹੈ। ਕਹਿੰਦੇ ਉਹ ਇੰਨਾ ਦਿਆਲੂ ਹੈ ਮੇਰਾ ਮਾਲਕ, ਮੇਰਾ Akaal Purakh ਇੰਨਾ ਦਿਆਲੂ ਹੈ, ਅਗਰ ਮੈਂ ਉਹਦੇ ਅੱਗੇ ਝੁਕ ਕੇ ਆਪਣੀਆਂ ਗਲਤੀਆਂ ਮੰਗ ਮਾਫੀ ਮੰਗ ਲਾਂ ਨਾ, ਤਾਂ ਸਾਹਮਣੇ ਵਾਲਾ ਅਗਰ ਜੇ ਅੜਿਆ ਵੀ ਹੋਇਆ ਨਾ, ਉਹ ਵੀ ਕਹਿੰਦੇ ਢੈਲਾ ਹੋ ਜਾਏਗਾ। ਇਹ ਜੰਗਾਂ ਯੁੱਧਾਂ ਦੀ ਤਾਂ ਕੀ ਜੋ ਉਹ ਹੈ, ਅਗਰ ਦੋਨਾਂ 'ਚੋਂ ਇੱਕ ਜਣਾ ਵੀ ਢਹਿ ਜੇ ਤਾਂ ਹੋ ਜਾਏਗਾ, ਅਗਰ ਦੋਨੋਂ ਹੀ ਅੜ ਗਏ ਸਮਝੋ ਬਸ ਫਤਿਹ ਹੀ ਫਤਿਹ ਹੈ ਫਿਰ ਤਾਂ। ਅਤੇ ਇੱਕ ਗੱਲ ਹੋਰ, ਜਾਂਦੇ ਜਾਂਦੇ ਤੁਹਾਨੂੰ ਇੱਕ ਛੋਟੀ ਜਿਹੀ ਬੇਨਤੀ ਕਰਦਾ ਵੀ ਜਿਹੜੇ ਬੰਦੇ ਆਪਣੀ ਹਉਮੈ ਦੇ ਵਿੱਚ, ਈਗੋ ਦੇ ਵਿੱਚ ਵੀ ਮੈਂ ਉਹ ਤੋਂ ਕਿਵੇਂ ਝੁਕਾਂ, ਮੈਂ ਉਹਦੀ ਮਾਫੀ ਕਿਵੇਂ ਮੰਗਾਂ, ਮੈਂ ਮਤਲਬ ਕਿ ਸਮਝ ਸਕਦੇ ਹੋ ਤੁਸੀਂ ਹੈ ਨਾ ਮੈਂ ਕੀ ਬੋਲਣਾ ਚਾਹ ਰਿਹਾ।
ਸਵਾ ਲੱਖ ਹਵਨ ਕਰ ਜੀਤ ਜੰਗ ਕਬ ਹੋਗ। ਸਤਿਨਾਮ ਸ੍ਰੀ ਵਾਹਿਗੁਰੂ
ਰਾਵਣ ਦਾ ਸਭ ਨੂੰ ਪਤਾ ਹੈ ਕਿਉਂ ਅੰਤ ਹੋਇਆ।
ਵਾਹਿਗੁਰੂ ਜੀ ਕੀ ਫਤਿਹ।
ਜਦੋਂ ਰਾਵਣ ਬੁੱਧੀ ਹੋ ਗਈ ਸੀ ਨਾ ਉਹਦੀ, ਕਹਿੰਦੇ ਉਹਨੇ ਇੱਕ ਕਰਮ ਕਰਤਾ, ਕਾਂਡ ਕਰਤਾ। ਕਿਉਂ, ਕਿਹੜੇ ਭੇਸ ਦੇ ਵਿੱਚ?
ਭਾਗ ਪੰਚ ਬਲ ਭਛ
ਸੀਤਾ ਮਾਈ ਨੂੰ ਜਦੋਂ ਕਹਿੰਦੇ ਲੈਣ ਗਏ ਕਰਕੇ, ਤਾਂ
ਹੈ ਸਰਬ ਬੈਸਣ ਕੀ ਭਵਾਨੀ ਤੂੰ ਤਲਵਾਰ ਹੈ।
ਭੇਸ ਕਿਹਦਾ ਕੀਤਾ ਸੀਗਾ? ਸਾਧੂ, ਸਾਧੂ ਸੰਤ ਦਾ ਭੇਸ।
ਕਿਰਪਾਨ ਹੈ।
ਕਹਿੰਦੇ ਅਗਰ ਆਹ ਮੇਰਾ ਮੇਰਾ ਸਰੂਪ ਹੈ ਜੋ, ਅਗਰ ਆਪਾਂ ਸਿੱਧੇ ਜਾਈਏ ਤਾਂ ਸਰੂਪ ਦਿਖੇਗਾ ਵੀ ਕੌਣ ਹੈ।
ਸੀਸਾ ਪੜੈ ਜੋ
ਹੁਣ ਅੰਦਰਲੇ ਮਨ ਦੇ ਵਿੱਚ ਕੌਣ ਹੈ? ਰਾਵਣ। ਅਤੇ ਭੇਸ ਮੇਰਾ ਸਾਧੂ ਵਾਲਾ,
ਵੇਦ ਜੋ ਪੜੈ
ਅਤੇ ਜਿਹੜਾ ਉਹਨੇ ਹੁਣ ਕਰਮ ਕਾਂਡ ਕਰਤਾ, ਬਸ ਉੱਥੋਂ ਹੀ ਮਾਲਕ ਕਹਿੰਦਾ ਵੀ ਠੀਕ ਹੈ ਭਾਈ,
ਪਾਏ ਸੁਖ
ਤੇਰੇ 'ਤੇ ਖੁਸ਼ ਹੋਇਆ ਸੀ ਤੇਰੀ ਭਗਤੀ 'ਤੇ, ਪਰ ਆਹ ਜਿਹੜੀ ਤੂੰ ਭਗਤੀ ਦੇ ਦਾਗ ਲਾਇਆ, ਇਹਨੇ ਹੀ ਤੇਰਾ ਅੰਤ ਕਰਾਉਣਾ। ਅਤੇ ਉਹੀ ਕੰਮ ਹੋਣਾ। ਹੁਣ ਜਿਹੜੇ ਜਿਹੜੇ ਸਾਡੇ ਵੀ ਇੱਥੇ, ਚਾਹੇ ਮਤਲਬ ਜੋ ਵੀ ਸ੍ਰਿਸ਼ਟੀ ਦੇ ਬ੍ਰਹਮਾਂਡ ਦੇ, ਮੈਂ ਆਪਾਂ ਕਿਸੇ ਦਾ ਨਾਮ ਨਹੀਂ ਲੈਂਦੇ, ਜਿਹੜੇ ਜਿਹੜੇ ਸਾਧੂ ਭੇਸਧਾਰੀ ਨੇ ਜਾਂ ਸਾਧੂ ਸੰਤ ਨੇ ਜੋ ਭੇਖਧਾਰੀ ਨੇ, ਬਸ ਉਹ ਆਪਣੇ ਅੰਦਰ ਇੱਕ ਛਵੀ ਦੇਖ ਲਿਓ ਵੀ ਰਾਵਣ ਵਾਲੀ ਹੈ ਕਿ ਬਾਬੇ ਨਾਨਕ ਵਾਲੀ ਹੈ ਕਿ ਭਾਈ ਮਰਦਾਨੇ ਵਾਲੀ ਹੈ ਕਿ ਕਲਗੀਧਰ ਪਾਤਸ਼ਾਹ ਵਾਲੀ ਹੈ ਕਿ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਮਨੀ ਸਿੰਘ ਜੀ ਵਾਲੀ ਹੈ, ਭਾਈ ਕਨ੍ਹਈਆ ਜੀ ਵਾਲੀ ਹੈ।
ਬਲ ਭਛ ਰਣ ਕਛ
ਭਾਈ ਕਨ੍ਹਈਆ ਜੀ ਦਾ ਤੁਹਾਨੂੰ ਪਤਾ ਹੀ ਹੈ,
ਬੈਸਣ ਕੀ ਭਵਾਨੀ ਤੂੰ ਤਲਵਾਰ ਹੈ।
ਜਿਹੜੇ ਸਾਰਿਆਂ ਨੂੰ ਇੱਕੋ ਰੂਪ ਹੀ ਗਿਣਦੇ ਸੀ, ਸਾਰੇ ਹੀ ਪਾਸੇ ਗੁਰੂ ਹੀ ਗੁਰੂ, ਗੁਰੂ ਹੀ ਗੁਰੂ, ਅਤੇ ਅਸੀਂ ਕਿਸੇ ਨੂੰ ਦੇਖਣਾ ਨਹੀਂ ਚਾਹੁੰਦੇ।
ਮਟਕਾ ਖਾਨ ਹੈ। ਭਵਮਾਨ ਕਾ ਖਲ ਹੰਕਾਰ।
ਸੋ ਖੈਰ, ਸਮਾਂ ਵੀ ਬਹੁਤ ਹੋ ਗਿਆ ਅਤੇ ਵਿਚਾਰਾਂ ਵਟਾਂਦਰਾਂ ਵਟਾਂਦਰਾਂ ਦਾ ਕਰਨ ਦਾ ਬਹੁਤ ਚਿੱਤ ਕਰਦਾ ਤੁਹਾਡੇ ਨਾਲ
ਰਿੱਧ ਸਿੱਧ ਪਾਵੈ ਅੰਦਰੀ।
ਵੀ ਉਸ ਮਾਲਕ ਦੀ ਸ੍ਰਿਸ਼ਟੀ ਨੂੰ ਜਿਵੇਂ ਜਿਵੇਂ ਬਚਾਵਾਂਗੇ, ਉਵੇਂ ਉਵੇਂ ਮਨ ਨੂੰ ਇੰਨਾ ਆਨੰਦ ਆਊਗਾ ਨਾ ਕਿ ਆਪਾਂ ਇਹ ਜਨਮ ਮਰਨਾ ਤਾਂ ਹੈ ਪਿਆਰਿਓ,
ਸੁਖ ਗੋਬਿੰਦ ਕਾ ਸੁਣੋ ਖਾਲਸਾ ਵੀਰ, ਫਤਿਹ ਪਾਉ ਮੈਦਾਨ ਮੈਂ
ਪਰ ਹੁਣ ਧਰਮ ਕਰਕੇ ਨਹੀਂ, ਉਸ ਮਾਲਕ ਦੇ ਆਪਾਂ ਜਗਤ ਨੂੰ ਬਚਾਉਣ ਵਾਸਤੇ। ਉਹ ਨਹੀਂ ਤਾਂ ਇਹੋ ਜਿਹਾ ਮਰਨਾ ਹੋ ਜਾਣਾ ਤੁਹਾਡਾ ਕਿ ਜੁਗਾਂ ਜੁਗਾਂ ਤੱਕ ਤੜਫੋਗੇ, ਕਦੇ ਮੁਕਤੀ ਨਹੀਂ ਹੋਣੀ, ਮੁਕਤ ਨਹੀਂ ਹੋ ਸਕੋਗੇ।
ਪਾਠ ਸਵਾ ਲੱਖ ਹਵਨ ਕਰ।
ਸੋ ਬਾਕੀ ਭੁੱਲ ਚੁੱਕ ਦੀ ਖਿਮਾ।
ਸਤਿਨਾਮ।
ਬਾਕੀ ਆਸ ਕਰਦਾ ਕਿ ਚਲੋ ਜੋ ਵੀ ਹੋਇਆ, ਜੋ ਵੀ ਵਿਚਾਰ ਵਟਾਂਦਰੇ ਤੁਹਾਡੇ ਨਾਲ ਸਾਂਝੇ ਕੀਤੇ ਹੋਣੇ, ਬੇਨਤੀਆਂ ਕੀਤੀਆਂ, ਅਤੇ ਤੁਸੀਂ ਮੰਨ ਲਓਗੇ ਤਾਂ ਬਹੁਤ ਹੀ ਚੰਗੇ ਰਹੋਗੇ, ਨਹੀਂ ਤਾਂ ਵਾਹਿਗੁਰੂ ਪਿਆਰਿਓ ਉਸਨੇ ਤਾਂ ਮਨਾ ਹੀ ਲੈਣਾ।
ਖੰਡਾ ਅਸੀਂ
ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੈਸਣ ਕੀ ਭਵਾਨੀ ਤੂੰ।